ਪ੍ਰੋਟੈਸਟ ਹੈ ਉਹਨੂੰ ਤੁਸੀਂ ਉਹਦਾ ਚਾਹੇ ਤੁਸੀਂ ਇੱਕ ਧਰਨਾ ਦੇ ਪਰਫਾਰਮ ਦੇ ਵਿੱਚ ਵੀ ਪੰਜ ਮੈਂਬਰ ਬਾਈ ਰੋਟੇਸ਼ਨ ਜਿਹੜਾ ਹੈਗਾ ਆਪਣਾ ਪ੍ਰੋਟੈਸਟ ਤੁਸੀਂ ਚਾਹੇ ਕੰਟੀਨਿਊ ਕਰੋ ਯੂ ਹੈਵ ਅ ਰਾਈਟ ਟੂ ਪ੍ਰੋਟੈਸਟ ਤੇ ਯੂ ਹੈਵ ਅ ਰੀਜ਼ਨ ਟੂ ਪ੍ਰੋਟੈਸਟ ਜਿਹੜੀ ਸਭ ਤੋਂ ਜ਼ਿਆਦਾ ਵੱਡੀ ਕੋਲ ਤੁਹਾਡੇ ਦੋਨੋਂ ਹੀ ਆ ਗਿਆ ਤੇ ਇਹਦੇ ਨਾਲ ਨਾਲ ਸਾਰੇ ਜਿਹੜਾ ਇਹ ਹਾਊਸ ਹੈ ਇਹ ਪਿੰਦਰ ਸਰਕਾਰ ਤੋਂ ਮੰਗ ਕਰਦਾ ਕਿ ਜਿਹੜੀ ਡਾਕਟਰਸ ਦੀ ਬਹੁਤ ਲੌਂਗ ਪੈਂਡਿੰਗ ਡਿਮਾਂਡ ਹੈਗੀ ਆ ਕਿ ਇੱਕ ਲਾਅ ਲੈ ਕੇ ਆਉਣ ਪ੍ਰੋਵੈਂਸ਼ਨ ਆਫ ਵਾਇਲੈਂਸ ਅਗੇਂਸਟ ਮੈਡੀਕਲ ਪ੍ਰੋਫੈਸ਼ਨਲਸ ਉਦੇ ਵਿੱਚ ਇਹ ਹੋਣਾ ਚਾਹੀਦਾ ਹੈ ਕਿ ਜਦੋਂ ਕੋਈ ਡਾਕਟਰ ਦੇ ਉੱਤੇ ਸੌਲਟ ਕਰਦਾ ਜਾਂ ਉਹਨਾਂ ਨੂੰ ਅਟੈਕ ਕਰਦਾ ਤੇ ਇਟ ਸ਼ੁਡ ਬੀ ਅ ਨੋਨ ਅਵੇਲੇਬਲ ਅਫੈਂਸ ਉਹਦੀ ਸਜ਼ਾ ਵੀ ਘੱਟੋ ਘੱਟ ਜਿਹੜੀ ਹੈਗੀ 3 ਸਾਲ ਤੋਂ ਜ਼ਿਆਦਾ 6 ਸਾਲ ਹੋਣੀ ਚਾਹੀਦੀ ਹੈ 5 ਇਹਦੀ ਮਨੋ 6 ਸਾਲ ਦੀ ਸਜ਼ਾ ਹੋਣੀ ਚਾਹੀਦੀ ਹੈ ਔਰ ਨੋਨ ਅਵੇਲੇਬਲ ਅਫੈਂਸ ਹੋਣੀ ਚਾਹੀਦੀ ਹੈ ਤੇ ਦੈਟ ਵਿਲ ਹੈਵ ਅ ਡੈਟਰੈਂਸ ਫੈਕਟ ਕਿ ਕੋਈ ਸੋਚੇਗਾ ਜੇ ਡਾਕਟਰ ਦੇ ਨਾਲ ਮਿਸਬੀਹਵ ਕਰਨ ਤੋਂ ਪਹਿਲਾਂ 100 ਵਾਰ ਸੋਚੇਗਾ ਇੱਕ ਬਹੁਤ ਸਖਤ ਨਿਯਮ ਲੈ ਕੇ ਆਣੀ ਹੈ ਉਹਦੇ ਵਾਸਤੇ ਜ਼ਰੂਰੀ ਹੈ ਕਿ ਜਿਹੜਾ ਹੈਗਾ ਉਹ ਯੂਨੀਅਨ ਗਵਰਨਮੈਂਟ ਨੇ ਲੈ ਕੇ ਆਣਾ ਸੋ ਅਸੀਂ ਜਿਹੜੇ ਯੂਨੀਅਨ ਹੈਲਥ ਮਿਨਿਸਟਰਾ ਉਹਨਾਂ ਨੂੰ ਬੇਰਤੀ ਕਰਦੇ ਆ ਕਿ ਉਹ ਸਾਰੇ ਸਟੇਟ ਹੈਲਥ ਮਿਨਿਸਟਰ ਨੂੰ ਬੁਲਾਉਣ ਸਾਰਿਆਂ ਦਾ ਪਰਸਪੈਕਟਿਵ ਲੈਣ ਅਸੀਂ ਡਾਕਟਰਸ ਦਾ ਪਰਸਪੈਕਟਿਵ ਲੈ ਕੇ ਜਾਵਾਂਗੇ ਉਹਨਾਂ ਦੀਆਂ ਵਿਊਜ਼ ਲੈ ਕੇ ਜਾਵਾਂਗੇ ਤੇ ਅਸੀਂ ਉਹਨਾਂ ਨੂੰ ਮਿਲਾਂਗੇ ਮੈਂ ਮੰਗ ਕਰਦਾ ਕਿ ਉਹ ਜਲਦੀ ਤੋਂ ਜਲਦੀ ਇੱਕ ਦੋ ਦਿਨ ਵਿੱਚ ਇਹਦੀ ਮੀਟਿੰਗ ਬੁਲਾਉਣ ਸਾਰੇ ਸਟੇਟ ਹੈਲਥ ਮਿਨਿਸਟਰ ਦੀ ਔਰ ਇੱਕ ਜਿਸ ਤਰ੍ਹਾਂ ਡਾਕਟਰਾਂ ਦੀ ਡਿਮਾਂਡ ਹੈ ਇੱਕ ਸੈਂਟਰਲ ਲਾਅ ਲੈ ਕੇ ਆਣ ਔਰ ਸਾਰੀਆਂ ਸਟੇਟਾਂ ਨੂੰ ਇੰਪਲੀਮੈਂਟ ਕਰਨ ਇਸੇ ਤਰ੍ਹਾਂ ਮੈਂ ਆਪਣੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਉਹ ਸਾਰੇ ਜਿਹੜੇ ਮੁੱਖ ਮੰਤਰੀ ਆਉਣ ਦੀ ਮੀਟਿੰਗ ਬੁਲਾਉਣ ਤੇ ਅਸ਼ੋਰ ਕਾਰਡੀਨੇਸ਼ਨ ਨੂੰ ਕਿ ਅਸੀਂ ਅਗਲੇ ਸੈਸ਼ਨ ਦੇ ਵਿੱਚ ਇਹ ਬੜਾ ਕਾਨੂੰਨ ਪਾਸ ਕਰਾਂਗੇ ਤੇ ਤਾਂ ਕਿ ਡਾਕਟਰ ਜਿਹੜੇ ਹੈਗੇ ਆ ਕਿਉਂਕਿ ਕਿਸੇ ਵੀ ਸਰਕਾਰ ਦੀ ਜਿਹੜੀ ਸਭ ਤੋਂ ਪਹਿਲੀ ਜ਼ਿੰਮੇਵਾਰੀ ਆ ਉਹ ਹੈਗੀ ਆ ਟੂ ਪ੍ਰੋਟੈਕਟ ਦਾ ਲਾਈਫ ਐਂਡ ਲਿਬਰਟੀ ਆਫ ਇਟ ਸਿਟੀਜ਼ਨਸ ਪਾਰਟਿਕੁਲਰਲੀ ਜੇ ਉਹ ਸਗਮਣ ਥੋੜਾ ਡਾਕਟਰਸ ਹੈਗਾ ਤੇ ਇਹ ਸਾਰੀਆਂ ਸਰਕਾਰਾਂ ਦੀ ਚਾਹੇ ਉਹ ਸੈਂਟਰ ਦੀ ਸਰਕਾਰ ਆ ਪੰਜਾਬੀ ਉਹ ਸਟੇਟ ਦੀ ਸਰਕਾਰ ਹੈ ਉਹਨਾਂ ਦਾ ਮੋਢਲਾ ਫਰਜ਼ ਹੈ ਕਿ ਉਹ ਆਪਣੇ ਜਦੋਂ ਕੋਈ ਡਾਕਟਰ ਪੇਸ਼ੈਂਟ ਨੂੰ ਟਰੀਟ ਕਰ ਰਿਹਾ ਉਹਨੂੰ ਡਰ ਨਹੀਂ ਲੱਗਣਾ ਚਾਹੀਦਾ ਕਿ ਮੇਰਾ ਸੌਲਟ ਤਾਂ ਨਹੀਂ ਹੋ ਜਾਏਗਾ ਜਦੋਂ ਕੋਈ ਐਮਰਜੈਂਸੀ ਆਏਗੀ ਕੋਈ ਚਾਹੇ ਕੋਈ ਰੋਡ ਸਾਈਡ ਇੰਜਰੀ ਆ ਕੋਈ ਫਾਇਰ ਇਨਸੀਡੈਂਸ ਹੋ ਗਈ ਕਿਤੇ ਟੈਰਰਿਸਟ ਵਾਇਲੈਂਸ ਹੋ ਗਈ ਕਿਤੇ ਕੁਝ ਹੋ ਗਿਆ ਉਹ ਜਾਂ ਬਹੁਤ ਸਿਕ ਪੇਸ਼ੈਂਟਸ ਆਉਂਦੇ ਆ ਮੈਡੀਕਲ ਕਾਲਜਸ ਦੇ ਵਿੱਚ ਉਹਨਾਂ ਚੋਂ ਕੋਸ਼ਿਕ ਦੀ ਡੈਥ ਹੋਣੀ ਹੁੰਦੀ ਹੈ ਡਾਕਟਰਸ ਬਹੁਤ ਸਾਰੇ ਮੈਡੀਸਿਨਸ ਯੂਜ਼ ਕਰਦੇ ਆ ਉਹਦੇ ਉਹਦੇ ਸਾਈਡ ਇਫੈਕਟਸ ਹੁੰਦੇ ਆ ਰਿਐਕਸ਼ਨਸ ਹੁੰਦੇ ਆ ਇੱਕ ਡਰਗ ਦਾ ਰਿਐਕਸ਼ਨ ਤਾਂ ਉਹਨੂੰ ਅਸੀਂ ਐ ਤੇ ਮੇਰੀ ਅੱਖਾਂ ਦੇ ਸਾਹਮਣੇ ਹੋਇਆ ਕਿ ਪੇਨ ਕਿਰੋਨ ਇੰਜੈਕਸ਼ਨ ਲਾਇਆ ਪੀਸ਼ਣ ਨੂੰ ਐਨਾਫਿਲੈਕਟਿਕ ਰੈਕਸ਼ਨ ਹੋ ਗਿਆ ਤੇ ਪੇਸ਼ੈਂਟ ਮਰ ਗਿਆ ਨਸਟੈਟਸ ਐਚਓਡੀ ਵਾਸ देयर ਸੋ ਇਹ ਗੱਲਾਂ ਹੁੰਦੀਆਂ ਸਾਰੀਆਂ ਜਿਹੜੇ ਅਸੀਂ ਪ੍ਰੋਸੀਜਰ ਕਰਦੇ ਆ ਉਹਦੇ ਵਿੱਚ ਵੀ ਫੇਲਰ ਰੇਟ ਹੁੰਦਾ ਉਹਦੀਆਂ ਵੀ ਕੰਪਲਿਕੇਸ਼ਨ ਹੁੰਦੀਆਂ ਉਹਦੇ ਵਿੱਚ ਵੀ ਬਲੀਡਿੰਗ ਹੋ ਜਾਂਦੀ ਹੈ ਜੇ ਡਿਲੀਵਰੀ ਹੁੰਦੀ ਹੈ ਹੈਮਰੇਜ ਜ਼ਿਆਦਾ ਹੋ ਗਈ ਔਰਤ ਦਾ ਮਤਲਬ देयर विल बी ਸਮ ਅਨਨੋਨ ਹੈ ਜੀ ਸਾਰੀ ਦੁਨੀਆ ਦੇ ਵਿੱਚ ਕਿ ਜਿਹੜਾ ਇਹ ਪ੍ਰੋਸੀਜਰ ਹੈ ਇਹਦੀ ਮਾਰਟੈਲਿਟੀ ਇੰਨੀ ਹੈ ਇਹਦੇ ਵਿੱਚ ਮੋਰਬਿਡਿਟੀ ਆ ਮਾਰਟੈਲਿਟੀ ਵੀ ਹੋਏਗੀ ਮੋਰਬਿਡਿਟੀ ਵੀ ਹੋਏਗੀ ਬਟ ਡਾਕਟਰਸ ਕੈਨ ਡਾਕਟਰਸ ਆਰ ਨਾਟ ਕ੍ਰਿਮੀਨਲਸ ਡਾਕਟਰਸ ਆਰ ਨਾਟ ਕ੍ਰਿਮੀਨਲਸ ਇਹ ਗੱਲ ਹੋਣੀ ਚਾਹੀਦੀ ਹੈ ਮਾਨਯੋਗ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਆ ਕਿ ਜੇ ਡਾਕਟਰ ਕਿਸੇ ਪੇਸ਼ੈਂਟ ਦੀ ਡੈਥ ਹੁੰਦੀ ਹੈ ਤੇ ਪਹਿਲਾਂ ਇੱਕ ਮੈਡੀਕਲ ਬੋਰਡ ਬਣੇਗਾ ਉਹ ਐਗਜ਼ਾਮਨ ਕਰੇਗਾ ਉਹ ਰਿਪੋਰਟ ਦੇਗਾ ਉਸ ਤੋਂ ਬਗੈਰ ਡਾਕਟਰ ਤੇ ਐਫ ਆਈ ਆਰ ਨਹੀਂ ਸੋ ਇਹ ਹਾਊਸ ਇਹ ਵੀ ਡਿਮਾਂਡ ਕਰਦਾ ਹੈ ਉਸ ਤੋਂ ਬਗਾਰ ਐਫ ਆਰ ਨਹੀਂ ਹੋਏਗੀ ਔਰ ਆਈ ਜੀ ਸਾਹਿਬ ਨੇ ਸ਼ੋਰ ਵੀ ਕੀਤਾ ਹੌਸਲوں ਕੇ ਨਹੀਂ ਕਰਾਂਗੇ ਔਰ ਇਸ ਤੋਂ ਸਿਵਾਏ ਜਿਹੜੀਆਂ ਸਟੇਟ ਲੈਵਲ ਦੇ ਉੱਤੇ ਹੈਗਾ ਉਹ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਡਿਸਟ੍ਰਿਕਟ ਹੈਲਥ ਸਿਕਿਉਰਿਟੀ ਬੋਰਡ ਡਿਸਟ੍ਰਿਕਟ ਹੈਲਥ ਬੋਰਡ ਦਾ ਕਨਸੈਪਟ ਹੈਗਾ ਹਰ ਜ਼ਿਲ੍ਹੇ ਦੇ ਵਿੱਚ ਡਿਸਟ੍ਰਿਕਟ ਹੈਲਥ ਬੋਰਡ ਜਿਹੜਾ ਕਿ ਸਿਕਿਉਰਿਟੀ ਜਿਹੜਾ ਆਡਿਟ ਕਰੇਗਾ ਹਰ ਇੱਕ ਮੈਡੀਕਲ ਸਟਿਚੂਰ ਦਾ ਜਿੱਥੇ ਕੌਨਫਲਿਕਟ ਹੁੰਦੇ ਆ ਐਮਰਜੈਂਸੀ ਜਿਆਦਾ ਹੁੰਦੇ ਆ ਐਮ ਸੀ ਐਚ ਵਿੰਗ ਵਿੱਚ ਹੁੰਦੇ ਆ ਉੱਥੇ ਕੀ ਸਿਕਿਉਰਿਟੀ ਹੋਣੀ ਚਾਹੀਦੀ ਆ ਉਹਦੇ ਵਿੱਚ ਆਏ ਸੀਸੀਟੀਵੀ ਕੈਮਰੇਜ਼ ਲਗਾਣੇ ਹੋਣ ਸਿਕਿਉਰਿਟੀ ਇਨਹਾਂਸ ਕਰਨੀ ਹੋਵੇ ਜਿਹੜੇ ਉੱਥੇ ਸਿਕਿਉਰਿਟੀ ਪਰਸਨਲ ਆ ਉਹ ਹਾਈਲੀ ਪ੍ਰੋਫੈਸ਼ਨਲ ਹੋਣ ਤੇ ਇਸ ਬਾਕੀ ਜਿਹੜੇ ਸਾਡੇ ਆਪਣੇ ਮੈਡੀਕਲ ਪ੍ਰੋਫੈਸ਼ਨਲਸ ਆ ਉਹ ਵੀ ਆਪਣੇ ਲੈਵਲ ਦੇ ਉੱਤੇ ਡਾਇਰੈਕਟਰ ਪ੍ਰਿੰਸੀਪਲ ਸਿਵਲ ਸਰਜਨ ਸਾਹਿਬ ਉਹ ਇਨਸ਼ੋਰ ਕਰਨਗੇ ਕਿ ਜੇ ਸਾਡੀ ਲੇਡੀ ਡਾਕਟਰ ਨੇ ਕਿਤੇ ਪੇਸ਼ੈਂਟ ਦੇਖਣ ਜਾਣਾ ਦੇਰ ਸ਼ੁੱਡ ਬੀ ਨੋ ਡਾਰਕ ਸਪots ਐਂਡ ਸ਼ੀ ਸ਼ੁੱਡ ਬੀ ਸਕਾਟਡ ਬਾਈ ਮੇਲ ਮੈਂਬਰਸ ਔਰ ਜਿਹੜੇ ਹਸਪੀਟਲ ਦੇ ਬੰਦੇ ਵੀ ਔਰ ਸਿਕਿਉਰਿਟੀ ਗਾਰਡ ਵੀ ਇਸ ਤੋਂ ਬਾਅਦ ਆਈਜੀਪੀ ਸਾਹਿਬ ਇਨਸ਼ੋਰ ਕਰਨਗੇ ਜੀ ਕਿ ਜਿਹੜਾ ਡਿਸਟ੍ਰਿਕਟ ਲੈਵਲ ਤੇ ਚਾਹੇ ਐਸਐਸਪੀ ਆ ਸਾਡੇ ਸਿਵਲ ਸਰਜਨ ਆ ਡਿਪਟੀ ਕਮਿਸ਼ਨਰ ਆ ਉੱਥੇ ਉਹਨਾਂ ਦੇ ਕੋਆਰਡੀਨੇਸ਼ਨ ਪੈਰਲ ਹੋਣ ਤੇ ਇੱਕ ਡੈਜ਼ਿਗਨੇਟਿਡ ਆਫਸਰ ਹੋਏਗਾ ਜਿਹੜਾ ਕਿ 24/7 ਨੰਬਰ ਉਹਨਾਂ ਵਾਸਤੇ ਅਵੇਲੇਬਲ ਹੋਏਗਾ ਦੇ ਜਸਟ ਹੈਵ ਟੂ ਇਨਫੋਰਮ दैट ਪਰਸਨ ਤੇ ਵਿਦਨ ਫਿਊ ਮਿੰਟਸ ਉੱਥੇ ਜਿਹੜੇ ਹੈਗੇ ਆ ਉਹ ਇਨ ਸਿਕਿਉਰਟੀ ਜਿਹੜੀ ਪਹੁੰਚ ਜੇਗੀ ਕਿਸੇ ਵੀ ਜਿਹੜਾ ਕ੍ਰਿਮੀਨਲ ਆ ਉਹਨੂੰ ਭੱਜਣ ਨਹੀਂ ਦਿੱਤਾ ਜਾਏਗਾ ਉੱਥੇ ਉਹਨਾਂ ਨੂੰ ਮੌਕੇ ਤੇ ਫੜ ਕੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ ਔਰ ਮੈਂ ਇਹ ਅਪੀਲ ਵੀ ਕਰਦਾ ਆਪਣੀ ਜਿਹੜੀ ਸਿਵਲ ਸੁਸਾਇਟੀ ਹੈ ਉਹਨਾਂ ਨੂੰ ਕਿਉਂਕਿ ਇਹ ਇੱਕ ਸਿਕਿਉਰਟੀ ਲੈਵਲ ਤੇ ਹੈ ਹੀ ਹੈ ਇਹ ਬਟ ਸਾਡੇ ਸਮਾਜ ਵਾਸਤੇ ਵੀ 140 ਕਰੋੜ ਲੋਕਾਂ ਵਾਸਤੇ ਵੀ ਸ਼ਰਮ ਨਾਲ ਡੁੱਬ ਕੇ ਮਰਨ ਵਾਲੀ ਗੱਲ ਹੈ ਕਿ ਆਪਾਂ ਨੂੰ ਸਮਾਜ ਨੂੰ ਵੀ ਇਨਟਰੋਸਪੈਕਸ਼ਨ ਦੀ ਲੋੜ ਹੈ ਕਿ ਇਹੋ ਜਿਹੇ ਬੰਦੇ ਸਾਡੇ ਸਮਾਜ ਵਿੱਚ ਹੈ ਰਹਿੰਦੇ ਆ ਔਰ ਐਕਟ ਕਰਦੇ ਆ ਔਰ ਅਸੀਂ ਸਾਡੇ ਭਗਵੰਤਮਾਨ ਗਵਰਨਮੈਂਟ ਦੀ ਜ਼ੀਰੋ ਟੋਲਰੈਂਸ ਹੈ ਫੋਰ ਥਿਸ ਕ੍ਰਾਈਮ ਫੋਰ ਐਨੀ ਕਾਈਂਡ ਆਫ ਜਿਹੜਾ ਕ੍ਰਾਈਮ ਹੈ ਅਗੇਂਸਟ ਔਮਨ ਪਾਰਟਿਕੁਲਰਲੀ ਸੈਕਸ਼ੂਅਲ ਅਸੌਲਟ ਅਸੀਂ ਬਿਲਕੁਲ ਟਾਰਨੇਟ ਨਹੀਂ ਕਰਾਂਗੇ ਔਰ ਪੰਜਾਬ ਦੇ ਵਿੱਚ ਆਲਰੇਡੀ ਇੱਕ ਜਿਹੜਾ ਐਗਜ਼ਿਸਟਿੰਗ ਲਾਅ ਹੈਗਾ ਜਿਹੜਾ ਪ੍ਰੋਵੀਜ਼ਨ ਆਫ ਵਾਇਲੈਂਸ ਅਗੇਂਸਟ ਮੈਡੀਕਲ ਪਰਸਨਲ ਅਸੀਂ ਪਿਛਲੇ ਤਕਰੀਬਨ ਸਾਲ ਜਿਹੜੇ ਸਾਲ ਤੋਂ ਜਦੋਂ ਵੀ ਕਿਤੇ ਅਸੌਲਟ ਹੋਇਆ ਅਸੀਂ ਉਹ ਲਾਗੂ ਕਰਦੇ ਆ ਉਹਦੇ ਵਾਸਤੇ ਵੀ ਆਈਜੀ ਸਾਹਿਬ ਨੇ ਰਿਸਪੋਨਸਿਬਿਲਟੀ ਲਈ ਹੈ ਕਿ ਉਹਨੂੰ ਯੂਨੀਵਰਸਲੀ ਅਪਲਾਈ ਕਰਨਗੇ ਸਾਰੇ ਐਸਐਚਓ ਨੂੰ ਸਾਰੇ ਐਸਐਸਪੀ ਨੂੰ ਸੈਂਸਟਾਈਜ਼ ਕਰਨਗੇ ਔਰ ਇਹਨਾਂ ਨੂੰ ਇਫੈਕਟਿਵਲੀ ਇੰਪਲੀਮੈਂਟ ਕਰਨ ਵਾਸਤੇ ਸਾਡੇ ਜਿੰਨੇ ਚਾ ਮੈਡੀਕਲ ਕਾਲਜ ਆ ਉਹਦੇ ਚ ਡਾਇਰੈਕਟ ਪ੍ਰਿੰਸੀਪਲ ਅਦਰਬਾਈ ਜਿਹੜੇ ਸਿਵਲ ਸਰਜਨ ਹੈਗੇ ਆ ਉਹ ਕੱਲ ਸਵੇਰੇ ਮੀਟਿੰਗ ਕਰਨਗੇ ਬੇਦਾ ਪ੍ਰੋਫੈਸ਼ਨਲ ਬਾਡੀਜ਼ ਉਹ ਖੁਦ ਵੀ ਵਿਜ਼ਿਟ ਕਰਨਗੇ ਜਿਹੜੇ ਉੱਥੇ ਐਸਓਪੀਜ਼ ਚਾਹੀਦੇ ਹੈਗੇ ਆ ਉਹ ਸਾਰੇ ਇੰਸਟੀਚੂਨ ਲੈਵਲ ਦੇ ਉੱਤੇ ਕੱਲ ਤੋਂ ਇੰਪਲੀਮੈਂਟ ਕਰਕੇ ਨੈਕਸਟ 48 ਆਵਰਸ ਦੇ ਵਿੱਚ ਮੈਜੋਰਿਟੀ ਕਰ ਦੇਣਗੇ ਜੇ ਕਿਤੇ ਕੋਈ ਸੀਸੀਟੀਵੀ ਕੈਮਰਾਜ਼ ਲੱਗਣੇ ਆ ਉਹ ਦੈਟ ਵਿਲ ਬੀ ਡਨ ਵਿਦਰ 1 ਵੀਕ ਸੋ ਜੇ ਕਿਤੇ ਕੈਪੀਟਲ ਦੀ ਲੋੜ ਆ ਸੋ ਇਹ ਸਾਰੀਆਂ ਜਿਹੜੀਆਂ ਮੈਜਰਸ ਆ ਸਟੇਟ ਲੈਵਲ ਤੇ ਅਸੀਂ ਇਮੀਡੀਏਟਲੀ ਇੰਪਲੀਮੈਂਟ ਕਰਾਂਗੇ ਸੋ ਮੈਂ ਉਮੀਦ ਕਰਦਾ ਕਿ ਸੈਂਟਰਲ ਗਵਰਨਮੈਂਟ ਵੀ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਵੀ ਔਰ ਸਾਡੇ ਜੂਨੀਅਰ ਅਰਟ ਮਿਨਿਸਟਰ ਵੀ ਔਰ ਹੋਮ ਮਿਨਿਸਟਰ ਵੀ ਇਨੀਸ਼ੀਏਟਿਵ ਲੈਣਗੇ ਔਰ ਮੀਟਿੰਗਸ ਬੁਲਾਣਗੇ ਅ ਅਸੀਂ ਵੀ विल ਮੇਕ ਸ਼ੋਰ ਕਿ ਜਿਹੜੇ ਸਾਡੇ ਡਾਕਟਰਸ ਆ ਜਦੋਂ ਪੇਸ਼ੈਂਟ ਨੂੰ ਟਰੀਟ ਕਰਦੇ ਆ ਉਹਨਾਂ ਨੂੰ ਡਰ ਨਹੀਂ ਲੱਗਣਾ ਚਾਹੀਦਾ ਕਿ ਮੇਰੇ ਤੇ ਅਸੌਲਟ ਤਾਂ ਨਹੀਂ ਹੋ ਜਾਏਗਾ ਜੇ ਪੇਸ਼ੈਂਟ ਦੀ ਡੈਥ ਹੋ ਗਈ ਤਾਂ ਮੇਰਾ ਕੀ ਹੋਏਗਾ ਸਮ ਟਾਈਮ ਡਾਕਟਰ ਹੈਸ ਟੂ ਡਿਸਾਈਡ ਜੀ ਕਿ ਮੈਂ ਇਹ ਪ੍ਰੋਸੀਜਰ ਕਰਨਾ ਐਂਡ ਸਮ ਟਾਈਮ ਟੂ ਸੇਵ ਦੈਟ ਲਾਈਫ ਉਹਨੂੰ ਫੈਸਲਾ ਕਰਨਾ ਪੈਂਦਾ ਉਸ ਤੋਂ ਵਗੈਰੋਂ ਦੀ ਡੈਥ ਹੋਣੀ ਸਰਟਨ ਹੈ ਬਟ ਜੇ ਉਹ ਫੈਸਲਾ ਕਰੇਗਾ ਉਸ ਤੇ ਬਾਵਜੂਦ ਡੈਥ ਹੋ ਸਕਦੀ ਆ ਕਿਉਂਕਿ ਬਹੁਤ ਸਾਰੇ ਪੇਸ਼ੈਂਟਸ ਹੁੰਦੇ ਆ ਜਿਨ੍ਹਾਂ ਦਾ ਸਰਵਾਈਵਰ ਚਾਂਸ 50% ਚਾਂਸ ਹੁੰਦਾ ਕਿਸੇ ਦਾ 70% ਚਾਂਸ ਹੁੰਦਾ ਸੋ ਡਾਕਟਰ ਹੈਸ ਟੂ ਟੇਕ ਅ ਚਾਂਸ ਸੋ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਆਪਾਂ ਨੂੰ ਜਿਹੜੇ ਡਾਕਟਰਸ ਆ ਇਹਨਾਂ ਨੂੰ ਤੁਸੀਂ ਰੱਬ ਦਾ ਰੂਪ ਕਹਿੰਦੇ ਹੋ ਇਹਨਾਂ ਦਾ ਰਿਕਰਡ ਕਰੋ ਇਹਨਾਂ ਦੀ ਰਿਸਪੈਕਟ ਕਰੋ ਔਰ ਜੋ ਸਾਡੀ ਬੱਚੀ ਦੇ ਨਾਲ ਹੋਇਆ ਇਹ ਕਿਸੇ ਬੱਚੀ ਦੇ ਨਾਲ ਨਹੀਂ ਹੋਣਾ ਚਾਹੀਦਾ ਇਸ ਵਾਸਤੇ ਜ਼ਰੂਰੀ ਆ ਕਿ ਜਿਹੜੀਆਂ ਮੈਂ ਬਾਕੀ ਕੱਲਾ ਕਹੀਆਂ ਉਹਨਾਂ ਨੂੰ ਇੰਪਲੀਮੈਂਟ ਕੀਤਾ ਜਾਵੇ ਔਰ ਇਹ ਜਿਹੜਾ ਲਾਅ ਹੈ ਇਹ ਵੀ ਦਿਸ ਲਾਅ ਸ਼ੁੱਡ ਬੀ ਡੈਡੀਕੇਟਿਡ ਟੂ ਦਿਸ ਯੰਗ ਡਾਕਟਰ ਕਿ ਉਹਦੀ ਉਹਦੀ ਕੁਰਬਾਨੀ ਦੇ ਨਾਲ ਇਹ ਲਾਅ ਬਣਿਆ ਔਰ ਉਸ ਤੋਂ ਬਾਅਦ ਮੈਡੀਕਲ ਪ੍ਰੋਫੈਸ਼ਨ ਦੇ ਉੱਤੇ ਜਿਹੜੇ ਅਟੈਕ ਹੋਣੇ ਉਹ ਬੰਦ ਹੋਏ ਆ ਸੋ ਦਿਸ ਲਾਅ ਸ਼ੁੱਡ ਬੀ ਡੈਡੀਕੇਟਿਡ ਟੂ ਹਰ ਸੋ ਇਹ ਸਾਡੀ ਅੱਜ ਦਾ ਮੁੱਖ ਤੌਰ ਤੇ ਸਾਡਾ ਇਹ ਸੀਗਾ ਵੀ ਹੈਵ ਆਲ ਡਿਸਾਈਡਡ ਟੂ ਵਰਕ ਟੂਗੇਦਰ ਪੇਸ਼ੈਂਟਸ ਦੇ ਵੈਲਫੇਅਰ ਵਾਸਤੇ ਅਸੀਂ ਚਿੰਤਤ ਹੈ ਅਸੀਂ ਉਹਨਾਂ ਵਾਸਤੇ ਕੰਮ ਕਰਦੇ ਆ ਔਰ ਇਸੇ ਤਰ੍ਹਾਂ ਕਰਦੇ ਰਵਾਂਗੇ ਔਰ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਨੇ ਮੈਨੂੰ ਕਿਹਾ ਹੈਗਾ ਕਿ ਆਪਣੀ ਜਿਹੜੀ ਨੈਸ਼ਨਲ ਲੈਵਲ ਦਾ ਇਸ਼ੂ ਹੈ ਇਹ ਆਪਣੀ ਨੈਸ਼ਨਲ ਬਾਡੀ ਨਾਲ ਕਰਕੇ ਇਹ ਜਲਦੀ ਤੋਂ ਜਲਦੀ ਜੜੀਆਂ ਹੈਗੀਆਂ ਸਰਜਰੀਸ ਉਹ ਰੈਗੂਲਰ ਜੜੀਆਂ ਇਲੈਕਟਿਵ ਸਰਜਰੀਸ ਵੀ ਔਰ ਆਪੀਡੀ ਸਰਜਰੀਸ ਵੀ ਇਹ ਆਪਣੀ ਨੈਸ਼ਨਲ ਬੋਰਡ ਨਾਲ ਕੰਸਲਟ ਕਰਕੇ ਉਹਨਾਂ ਨੂੰ ਉਦੀ ਸਟੋਰ ਕਰਨ ਵਿੱਚ ਦੇਖੋ ਇਹ ਜਿਹੜੀ ਸਟ੍ਰਾਈਕ ਹੈਗੀ ਆ ਇਹ ਸਿਰਫ ਜਿਹੜੇ ਰੈਜ਼ੀਡੈਂਟ ਜਿਹੜੀ ਤੁਹਾਨੂੰ ਦੱਸਿਆ ਫੈਡਰੇਸ਼ਨ ਆਫ ਰੈਜ਼ੀਡੈਂਟ ਡਾਕਟਰਸ ਐਸੋਸੀਏਸ਼ਨ ਉਹਨਾਂ ਦੀ ਸਟ੍ਰਾਈਕ ਹੈ ਬਾਕੀ ਜਿਹੜੇ ਸਾਡੇ ਪੀਸੀਐਮਐਸ ਵਾਲੇ ਆ ਜਿਹੜੇ ਬਾਕੀ ਦੇ ਡਾਕਟਰ ਆ ਉਹਨਾਂ ਨੇ ਸਾਨੂੰ ਉਹਨਾਂ ਨੇ ਮਤਲਬ 9 ਸਤੰਬਰ ਤੱਕ ਦਾ ਉਹਨਾਂ ਨੇ ਕਿਹਾ ਵੀ ਸਾਨੂੰ ਸਿਕਿਉਰਿਟੀ ਮੀਅਰਸ ਦਿਓ ਅਸੀਂ 9 ਸਤੰਬਰ ਨਹੀਂ ਆਣ ਦਾਂਗੇ ਅਸੀਂ ਇਸੇ ਮਹੀਨੇ ਦੇ ਵਿੱਚ ਸਾਰੇ ਜਿਹੜੇ ਹੈਗੇ ਆ ਜੋ ਸਟੇਟ ਨੇ ਕਰਨਾ ਸੀ ਕਰ ਦਾਂਗੇ ਔਰ ਜਿਹੜਾ ਇਹਨਾਂ ਦਾ ਨੈਸ਼ਨਲ ਲੈਵਲ ਤੇ ਲਾਅ ਆਣਾ ਜਿਹੜਾ ਕਿਉਂਕਿ ਜਿਹੜਾ ਇੰਡੀਅਨ ਪ੍ਰੀਨੋ ਕੋਡ ਆ ਜਾਂ ਸੀ ਆਰ ਪੀ ਸੀ ਆ ਦੀਜ਼ ਆ ਸੈਂਟਰਲ ਲਾਜ਼ ਇਹ ਯੂਨੀਅਨ ਗਵਰਨਮੈਂਟ ਨੇ ਬਣਾਣੇ ਹੁੰਦੇ ਆ ਉਦੇ ਵਾਸਤੇ ਸਾਡੇ ਮੈਂਬਰ ਆਫ ਪਾਰਲੀਮੈਂਟ ਇਹ ਪਾਰਲੀਮੈਂਟ ਦੇ ਵਿੱਚ ਵੀ ਇਹ ਫੀਡ ਵੀ ਬਟ ਮੈਨੂੰ ਲੱਗਦਾ ਆਪਾਂ ਨੂੰ ਉਹਦੀ ਇੰਤਜ਼ਾਰ ਨਹੀਂ ਹੋਣਾ ਚਾਹੀਦਾ ਮੈਂ ਉਮੀਦ ਕਰਦਾ ਕਿ ਸਾਡੇ ਪ੍ਰਾਈਮ ਮਿਨਿਸਟਰ ਔਰ ਸਾਡੇ ਜੂਨੀਅਰ ਜਿਹੜੇ ਆਪਣੇ ਹੋਮ ਮਿਨਿਸਟਰ ਹੈ ਉਹ ਅਸ਼ੋਰੈਂਸ ਦੇਣਗੇ ਡਾਕਟਰਸ ਨੂੰ ਕਿ ਅਸੀਂ ਨੈਕਸਟ ਸੈਸ਼ਨ ਦੇ ਵਿੱਚ ਲਾਅ ਲੈ ਕੇ ਆਵਾਂਗੇ ਔਰ ਗਵਰਨਮੈਂਟ ਵੀ ਲੈ ਕੇ ਆਉਗੀ ਬਟ ਇਫ ਨੀਡ ਵੀ ਇਹ ਵੀ ਨਹੀਂ ਡੀ ਵੀ ਤੇ ਸਾਡੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਆ ਇਹ ਪ੍ਰਾਈਵੇਟ ਮੈਂਬਰਸ ਦੇ ਵੀ ਲੈ ਕੇ ਆਉਣਗੇ। I hope this is for all doctors not only doctors medical professional government private ਕੋਈ ਸਾਰਿਆਂ ਵਾਸਤੇ ਸੇਮ। It is all for same. We will provide them ਉੱਥੇ ਵੀ ਪਹੁੰਚੇਗੀ। ਹਾਂ ਠੀਕ ਹੈ ਜਿਹੜੇ ਪ੍ਰਾਈਵੇਟ ਵਾਲੇ ਆ ਜਿਸ ਤਰ੍ਹਾਂ ਉੱਥੇ ਆਪਣੇ ਸੀਸੀਟੀਵੀ ਕੈਮਰੇ ਖੁੱਤ ਬਾਕੀ ਦੀਆਂ ਮੈਜਰ ਜ਼ਵਾਬ ਕਰਨਗੇ। ਪ੍ਰਾਈਵੇਟ ਕਾਰਪੋਰੇਟ ਹਸਪਤਾਲ ਉਹਨਾਂ ਕੋਲ ਹੈਗੇ ਵੀ ਆਲਰੇਡੀ ਵੀ ਆ ਗਿਆ। They have their own securities. ਕਾਰਪੋਰੇਟ ਹਸਪਤਾਲ ਕੋਈ ਦਿੱਕਤ ਨਹੀਂ ਆ। प्राइवेट हॉस्पिटल्स को दिक्कत नहीं है इवन आईएमए ਦੇ ਲੈਵਲ ਦੇ ਉੱਤੇ ਸਾਡੇ ਆਈਐਮਏ ਦੇ ਪ੍ਰੈਜ਼ੀਡੈਂਟ ਬੈਠੇ ਆ ਮੈਂ ਵੀ ਆਈਐਮਏ ਦਾ ਪ੍ਰੈਜ਼ੀਡੈਂਟ ਰਹਾ ਅਸੀਂ ਆਪਣੇ ਵੀ ਮੈਕੈਨਿਜ਼ਮ ਕੀਤੇ ਹੋਏ ਜਲੰਧਰ ਚੋਣਾ ਨੇ ਦੇ ਰੱਖੇ ਹੋਏ ਉਹਨਾਂ ਨੇ ਆਪਣੀ ਪੋਸਟ ਵੀ ਰੱਖੀ ਹੋਈ ਹੈ ਉਹਨਾਂ ਨੇ ਕਈ ਜਗ੍ਹਾ ਤੇ ਇਹ ਵੀ ਹੈਗਾ ਬਟ ਕਿਤੇ ਨਾ ਕਿਤੇ ਜਿਹੜੇ ਸਾਡੀਆਂ ਸਮਾਜਿਕ ਕਦਰਾਂ ਕੀਮਤਾਂ ਉਹਦੇ ਚ ਡੀ ਰੋਟੇਸ਼ਨ ਆਈ ਜਾਂ ਲੋਡ ਨਹੀਂ ਪੈਣੀ ਚਾਹੀਦੀ ਸੀ ਇਸ ਦੀ ਪੀਐਮ ਜੀਨ ਨੇ ਕਾਪ ਸਮੇਂ ਮੰਗ ਰਹੇ ਹੈ ਜਾਂ ਇਹ ਫੈਡਰੇਸ਼ਨ ਜਾਂ ਜੋ ਆਰਗੇਨਾਈਜੇਸ਼ਨ ਹੈ ਉਹ ਮਿਲਨੇ ਜਾਣਗੇ ਕੀ ਪੰਜਾਬ ਸਰਕਾਰ ਕੀ ਤਰਫੋਂ ਪੰਜਾਬ ਪੰਜਾਬ ਸਰਕਾਰ ਕੀ ਤਰਫੋਂ ਮੇਰੀ ਡਿਮਾਂਡ ਇਹ ਹੈ ਕਿ

that he should call the federation of resident doctor association, he should also call the IMA delegation, he should also call the medical bodies and reassure them you, that we will take, take care of your safety and security. i think uh, this is the need of the hour. prime minister should do it. union health minister, they, he should also call the chief ministers, discuss the issue. dialogue is the dialogue is the solution. That's that's my considered opinion. that's the considered opinion of my chief minister. ਦੇਖੋ ਜਿਹੜੀ ਸਟੇਟ ਗਵਰਨਮੈਂਟ ਹੁੰਦੀ ਆ ਨਾ ਜੀ ਉਹ ਆਈਜੀ ਸਾਹਿਬ ਤੁਹਾਨੂੰ ਇਹਦੇ ਬਾਰੇ ਜ਼ਿਆਦਾ ਦੱਸ ਸਕਦੇ ਆ ਉਹਦੇ ਚ ਸਜ਼ਾ ਵੱਧ ਤੋਂ ਵੱਧ ਅਸੀਂ 1 ਸਾਲ ਕਰ ਸਕਦੇ ਆ ਜੇ ਸੈਕਟਰ ਗਵਰਨਮੈਂਟ ਲੈ ਕੇ ਆਉਂਦੀ ਆ ਨਾ ਜੀ ਉਹਦੇ ਚ ਜਿਹੜਾ ਆਈਪੀਸੀ ਸਮਝਦੇ ਹੋ ਨਾ ਦ ਇੰਡੀਅਨ ਪੀਨਲ ਕੋਡ ਸੀਆਰਪੀਸੀ ਜੇ ਉਹਦੇ ਚ ਕੋਈ ਕਾਰਪੋਰੇਟ ਕਰਨਾ ਹੈ ਥੈਟ ਹਾਸ ਟੂ ਬੀ ਡਨ ਬਾਈ ਦਾ ਯੂਨੀਅਨ ਗਵਰਨਮੈਂਟ ਥੈਟ ਇਜ਼ ਦਾ ਲਿਮਿਟਿੰਗ ਚੇਂਜ ਦਾ ਯੂਨੀਅਨ ਗਵਰਨਮੈਂਟ ਸ਼ਲ ਡੂ ਇਟ ਬਾਕੀ ਸਟੇਟ ਗਵਰਨਮੈਂਟ ਜਿਹੜੀ ਉਹਦੇ ਚ ਕੋਈ ਕਰਨਾ ਆਪਣਾ ਲੋਕਲ ਲੈਵਲ ਤੇ ਕੁਝ ਕਰਨਾ ਉਹ ਕਰ ਸਕਦੇ ਆ ਆਪਣਾ ਉਹ ਜੋ then uh, the state assembly is they have to you see pass a resolution kaise unhe implement karange so jis tarah tu dekh rahe ho ke baki de janne kanoon ban rahe honna de vich ban rahe